ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਲਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਅੱਜ ਆਪਾਂ ਜਿਹੜੀ ਗੱਲਬਾਤ ਕਰਨ ਜਾ ਰਹੇ ਹਾਂ, ਉਹ ਗੱਲਬਾਤ ਟੈਂਪਰੇਚਰ ਦੇ ਸੰਬੰਧ ਵਿੱਚ ਆ, ਕਿਉਂਕਿ ਜਦੋਂ ਆਪਾਂ ਬੱਚਾ ਲੈ ਕੇ ਆਉਣੇ ਆ ਤਾਂ ਵੀਹ ਇੱਕੀ ਦਿਨ ਟੈਂਪਰੇਚਰ ਸਹੀ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇਕਰ ਆਪਾਂ ਟੈਂਪਰੇਚਰ ਸਹੀ ਰੱਖਾਂਗੇ ਤਾਂ ਬੱਚੇ ਆਪਣੇ ਬਿਲਕੁਲ ਠੀਕ ਠਾਕ ਰਹਿਣਗੇ, ਚੂਚੇ ਆਪਣੇ ਬਿਲਕੁਲ ਠੀਕ ਠਾਕ ਰਹਿਣਗੇ। ਸੋ ਪੋਲਟਰੀ ਫਾਰਮਿੰਗ 'ਚ ਟੈਂਪਰੇਚਰ ਦੀ ਬਹੁਤ ਜ਼ਿਆਦਾ ਮਹੱਤਤਾ। ਸੋ ਅੱਜ ਆਪਾਂ ਇੱਕੀ ਦਿਨਾਂ ਟੈਂਪਰੇਚਰ ਕਿਵੇਂ ਰੱਖਣਾ, ਕਿੱਦਾਂ ਮੇਨਟੇਨ ਕਰਨਾ, ਕਿੰਨਾ ਰੱਖਣਾ, ਕਿਹੜੇ ਕਿਹੜੇ ਦਿਨ ਕਿੰਨਾ ਹੋਣਾ ਚਾਹੀਦਾ, ਉਹ ਸਾਰੀ ਡਿਟੇਲ 'ਚ ਗੱਲ ਕਰਾਂਗੇ ਆਪਾਂ ਇਸ ਵੀਡੀਓ 'ਚ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ, ਪੂਰੀ ਗੱਲਬਾਤ ਤੁਹਾਨੂੰ ਸੌਖੇ ਸ਼ਬਦਾਂ 'ਚ ਸਮਝਾਵਾਂਗੇ। ਜਦੋਂ ਦੋਸਤੋ ਤੁਸੀਂ ਬੱਚਾ ਲੈ ਕੇ ਆਉਣਾਗਾ, ਬੱਚਾ ਲਿਆਉਣ ਤੋਂ ਪਹਿਲਾਂ ਹੀ ਤੁਸੀਂ ਜਿਹੜਾ ਬਰੂਡਿੰਗ ਰੂਮ ਆ, ਤੁਸੀਂ ਜਿੱਥੇ ਬੱਚਾ ਰੱਖਣਾ, ਉੱਥੋਂ ਦਾ ਟੈਂਪਰੇਚਰ ਪਹਿਲਾਂ ਹੀ ਮੇਨਟੇਨ ਕਰਨਾਗਾ, ਬੱਚਾ ਛੱਡਣ ਤੋਂ ਪਹਿਲਾਂ ਹੀ। ਨਾ ਕਿ ਆਪਾਂ ਬੱਚਾ ਲਿਆਵਾਂਗੇ ਉਦੋਂ ਬਾਅਦ ਟੈਂਪਰੇਚਰ ਮੇਨਟੇਨ ਕਰਾਂਗੇ, ਇਹ ਗੱਲ ਨਹੀਂ ਹੋਣੀ ਚਾਹੀਦੀ। ਟੈਂਪਰੇਚਰ ਆਪਣਾ ਪਹਿਲਾਂ ਮੇਨਟੇਨ ਪਿਆ ਹੋਣਾ ਚਾਹੀਦਾ, ਫਿਰ ਆਪਾਂ ਬੱਚਾ ਛੱਡਣਾ। ਸੋ ਸਭ ਤੋਂ ਪਹਿਲੇ ਦਿਨ ਟੈਂਪਰੇਚਰ ਕਿੰਨਾ ਹੋਣਾ ਚਾਹੀਦਾ ਗਾ? ਸਭ ਤੋਂ ਪਹਿਲੇ ਦਿਨ ਦੋਸਤੋ, ਜਦੋਂ ਆਪਾਂ ਬੱਚਾ ਲੈ ਕੇ ਆਉਣੇ ਆ, ਪਹਿਲੀ ਵਾਰ ਬਰੂਡਿੰਗ ਰੂਮ 'ਚ ਛੱਡਣਾਗਾ, ਉਦੋਂ ਟੈਂਪਰੇਚਰ ਪੈਂਤੀ ਤੋਂ ਲੈ ਕੇ ਸੈਂਤੀ ਡਿਗਰੀ ਸੈਲਸੀਅਸ ਤੱਕ ਹੋਣਾ ਚਾਹੀਦਾ ਗਾ। ਠੀਕ ਹੈ ਜੀ। ਬਰੂਡਿੰਗ ਕਿਹਨੂੰ ਕਹਿੰਦੇ ਨੇ? ਟੈਂਪਰੇਚਰ ਜਿੱਥੇ ਮੇਨਟੇਨ ਆ ਉਹਨੂੰ ਆਪਾਂ ਬਰੂਡਿੰਗ ਰੂਮ ਕਹਿੰਦੇ ਆਂਗੇ, ਜਾਂ ਜਿੱਥੇ ਆਪਾਂ ਬੱਚਾ ਛੱਡਦੇ ਆ ਉਹਨੂੰ ਬਰੂਡਿੰਗ ਰੂਮ ਕਹਿੰਦੇ ਆ। ਸੋ ਤੁਸੀਂ ਸਮਝ ਗਏ ਹੋਵੋਗੇ, ਪਹਿਲੇ ਦਿਨ ਪੈਂਤੀ ਤੋਂ ਲੈ ਕੇ ਸੈਂਤੀ ਤੱਕ ਜਿਹੜਾ ਟੈਂਪਰੇਚਰ ਉਹ ਹੋਣਾ ਚਾਹੀਦਾ ਗਾ। ਇਹ ਟੈਂਪਰੇਚਰ ਆਪਾਂ ਨੇ ਤਿੰਨ ਦਿਨ ਮੇਨਟੇਨ ਕਰਨਾ, ਪਹਿਲੇ ਦਿਨ, ਦੂਜੇ ਦਿਨ ਤੇ ਤੀਜੇ ਦਿਨ। ਜਿਹੜਾ ਚੌਥੇ ਦਿਨ ਤੋਂ ਦੋਸਤੋ ਟੈਂਪਰੇਚਰ ਆ ਉਹ ਤੁਸੀਂ ਇਕੱਤੀ ਡਿਗਰੀ ਸੈਲਸੀਅਸ ਕਰ ਸਕਦੇ ਹੋ। ਚੌਥੇ ਦਿਨ ਤੋਂ ਲੈ ਕੇ ਲਗਭਗ ਦਸਵੇਂ ਦਿਨ ਤੱਕ ਤੁਸੀਂ ਜਿਹੜਾ ਇਕੱਤੀ ਡਿਗਰੀ ਸੈਲਸੀਅਸ ਰੱਖ ਸਕਦੇ ਹੋਗੇ, ਉਹ ਬਿਲਕੁਲ ਬੱਚੇ ਲਈ ਸਫੀਸ਼ੈਂਟ ਆ, ਬਿਲਕੁਲ ਬੱਚਾ ਸਵਸਥ ਰਹੂਗਾ ਉਹ 'ਚ। ਜਿਹੜਾ ਅਗਲੇ ਇੱਕੀ ਦਿਨਾਂ ਤੱਕ, ਹੁਣ ਆਪਾਂ ਦਸ ਦਿਨਾਂ ਤੱਕ ਗੱਲ ਹੋ ਗਈ, ਉਦੋਂ ਬਾਅਦ ਇੱਕੀ ਦਿਨਾਂ ਤੱਕ ਆਪਾਂ ਉਹਦਾ ਟੈਂਪਰੇਚਰ ਉਨੱਤੀ ਡਿਗਰੀ ਸੈਲਸੀਅਸ ਰੱਖ ਸਕਦੇ ਹਾਂਗੇ। ਇੱਕੀ ਦਿਨਾਂ ਤੱਕ ਆਪਾਂ ਉਨੱਤੀ ਡਿਗਰੀ ਸੈਲਸੀਅਸ ਰੱਖ ਸਕਦੇ ਹਾਂ, ਦਸ ਗਿਆਰ੍ਹਵੇਂ ਦਿਨ ਤੋਂ ਲੈ ਕੇ ਇੱਕੀਵੇਂ ਦਿਨ ਤੱਕ। ਸੋ ਜਦੋਂ ਆਪਾਂ ਉਨੱਤੀ ਡਿਗਰੀ ਸੈਲਸੀਅਸ ਰੱਖਾਂਗੇ ਤਾਂ ਜਿਹੜਾ ਬੱਚਾ ਬਿਲਕੁਲ ਠੀਕ ਠਾਕ ਰਹੂਗਾ।
ਇਸ ਤਰ੍ਹਾਂ ਆਪਾਂ ਇੱਕੀ ਦਿਨਾਂ ਦਾ ਜਿਹੜਾ ਮੈਨੇਜਮੈਂਟ ਟੈਂਪਰੇਚਰ ਦੀ ਕਰ ਸਕਦੇ ਹਾਂਗੇ। ਆਪਾਂ ਨੂੰ ਟੈਂਪਰੇਚਰ ਕਿਉਂ ਮੇਨਟੇਨ ਕਰਨਾ ਪੈਂਦਾ? ਕਿਉਂਕਿ ਜਦੋਂ ਤਾਂ ਬਾਰਿਸ਼ ਵਗੈਰਾ ਨਹੀਂ ਹੁੰਦੀ ਜਾਂ ਜਦੋਂ ਦਿਨ ਨਾਰਮਲ ਹੁੰਦਾ, ਧੁੱਪ ਨਿਕਲੀ ਹੁੰਦੀ ਹੈ ਨਾਰਮਲ ਜੀ, ਜਿਸ ਤਰ੍ਹਾਂ ਤੁਸੀਂ ਮਾਰਚ ਅਪ੍ਰੈਲ ਦੇ ਮਹੀਨੇ 'ਚ ਦੇਖ ਸਕਦੇ ਹੋ, ਉਦੋਂ ਤਾਂ ਟੈਂਪਰੇਚਰ ਇਹਨਾਂ ਨੂੰ ਸਹੀ ਹੁੰਦਾ। ਜਦੋਂ ਬਾਰਿਸ਼ ਪੈਂਦੀ ਆ ਰਾਤ ਨੂੰ ਜਾਂ ਦਿਨੇ, ਉਦੋਂ ਜਿਹੜਾ ਟੈਂਪਰੇਚਰ ਅਪ ਡਾਊਨ ਹੁੰਦਾ ਗਾ, ਉਹੀ ਟਾਈਮ ਜਿਹੜਾ ਬੱਚੇ ਲਈ ਜ਼ਿਆਦਾ ਖਤਰਨਾਕ ਹੁੰਦਾ ਟਾਈਮ, ਉਦੋਂ ਬੱਚਾ ਜ਼ਿਆਦਾ ਮਰਦਾ ਗਾ, ਉਹਨੂੰ ਸਰਦੀ ਲੱਗਦੀ ਆ, ਜ਼ੁਕਾਮ ਹੁੰਦਾ। ਇਸ ਤਰ੍ਹਾਂ ਇੱਕੀ ਦਿਨ ਟੈਂਪਰੇਚਰ ਤੁਸੀਂ ਮੇਨਟੇਨ ਕਰਨਾ ਗਾ। ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਨੂੰ ਮਾਪਣਾ ਕਿਵੇਂ ਆਪਾਂ ਨੇ। ਇੱਕ ਤਾਂ ਦੋਸਤੋ ਡਿਜੀਟਲ ਮੀਟਰ ਆਉਂਦਾ ਗਾ, ਇੱਕ ਥਰਮਾਮੀਟਰ ਟਾਈਪ ਆਉਂਦਾ ਜਿਹੜਾ ਮੀਟਰ, ਉਹ ਵੀ ਆਉਂਦਾ ਗਾ। ਦੋ ਪ੍ਰਕਾਰ ਦੇ ਜਿਹੜੇ ਮੀਟਰ ਆਉਂਦੇ ਨੇਗੇ। ਪਰ ਜੇਕਰ ਤੁਹਾਡੇ ਕੋਲ ਦੋਨੇ ਹੀ ਨਹੀਂ ਹੈਗੇ ਤਾਂ ਤੁਸੀਂ ਕਿਵੇਂ ਮਾਪਣਾ ਗਾ, ਇਹ ਵੀ ਤੁਹਾਨੂੰ ਇਸ ਵੀਡੀਓ 'ਚ ਆਪਾਂ ਦੱਸਾਂਗੇ। ਜੇ ਤਾਂ ਜਿਹੜਾ ਤੁਹਾਡਾ ਬੱਚਾ ਗਾ ਉਹ ਜੇ ਬੱਲਬ ਲਗਾਏ ਨੇ ਜਾਂ ਭੱਠੀ ਲਗਾਈ ਆ, ਉਹਦੇ ਨੇੜੇ ਹੁੰਦਾ, ਨੇੜੇ ਹੋ ਕੇ ਬੈਠ ਰਿਹਾ ਜ਼ਿਆਦਾਤਰ, ਤਾਂ ਤਾਂ ਸਮਝ ਲਓ ਕਿ ਟੈਂਪਰੇਚਰ ਦੀ ਲੋੜ ਆ ਹੋਰ, ਮਤਲਬ ਕਿ ਘੱਟ ਆ ਟੈਂਪਰੇਚਰ, ਥੋੜ੍ਹਾ ਜਿਹਾ ਤੁਹਾਨੂੰ ਹੋਰ ਵਧਾਉਣਾ ਪਊਗਾ, ਤਾਂ ਤੁਸੀਂ ਇਹ ਸਮਝ ਸਕਦੇ ਹੋਗੇ। ਪਰ ਜੇਕਰ ਬੱਚਾ ਗਾ ਜਿਹੜਾ ਤੁਹਾਡੇ ਬੱਲਬ ਲਗਾਏ ਹੋਏ ਨੇ ਜਾਂ ਫਿਰ ਭੱਠੀ ਲਗਾਈ ਹੋਈ ਆ, ਉਹ ਤੋਂ ਦੂਰ ਜਾ ਰਿਹਾ, ਤਾਂ ਸਮਝ ਲਓ ਟੈਂਪਰੇਚਰ ਬਿਲਕੁਲ ਸਹੀ ਆ ਜਾਂ ਫਿਰ ਟੈਂਪਰੇਚਰ ਥੋੜ੍ਹਾ ਜਿਹਾ ਜ਼ਿਆਦਾ ਗਾ। ਜੇਕਰ ਬੱਚਾ ਵਧੀਆ ਘੁੰਮ ਫਿਰ ਰਿਹਾ ਗਾ, ਵਧੀਆ ਇੱਧਰ ਉੱਧਰ ਇਕੱਠ ਇਕੱਠੇ ਨਹੀਂ ਹੋ ਰਹੇ, ਤਾਂ ਸਮਝ ਲਓ ਟੈਂਪਰੇਚਰ ਬਿਲਕੁਲ ਸਹੀ ਆ। ਪਰ ਜੇਕਰ ਬੱਚੇ ਇਕੱਠੇ ਹੋ ਕੇ ਬਹਿ ਬੈਠ ਰਹੇ ਨੇ ਇੱਕ ਥਾਵੇਂ, ਜਿਵੇਂ ਜੁੜ ਕੇ ਜੇ ਬਹਿ ਜਾਂਦੇ ਹੁੰਦੇ ਨੇ, ਜੇਕਰ ਇੱਦਾਂ ਹੋ ਰਿਹਾ ਤਾਂ ਸਮਝ ਲਓ ਟੈਂਪਰੇਚਰ ਘੱਟ ਹੈਗਾ, ਤਾਂ ਤੁਹਾਨੂੰ ਟੈਂਪਰੇਚਰ ਵਧਾਉਣ ਦੀ ਲੋੜ ਆ। ਸੋ ਇਹਨਾਂ ਦੋ ਤਿੰਨ ਤਰੀਕਿਆਂ ਰਾਹੀਂ ਤੁਸੀਂ ਜਿਹੜਾ ਟੈਂਪਰੇਚਰ ਵੀ ਮਾਪ ਸਕਦੇ ਹੋ, ਤੁਹਾਨੂੰ ਪਤਾ ਲੱਗ ਜੂਗਾ ਕਿ ਬੱਚਾ ਠੰਡ ਮੰਨ ਰਿਹਾ ਜਾਂ ਗਰਮੀ ਮੰਨ ਰਿਹਾ। ਸੋ ਇਸ ਤਰ੍ਹਾਂ ਆਪਾਂ ਉਹਨਾਂ ਦੇ ਹਾਵ ਭਾਵ ਤੋਂ ਬੱਚੇ ਦੇ ਜਾਣ ਸਕਦੇ ਹਾਂ, ਜੇਕਰ ਆਪਣੇ ਕੋਲ ਮੀਟਰ ਵੀ ਨਹੀਂ ਹੈਗਾ। ਸੋ ਇਸ ਤਰ੍ਹਾਂ ਜਿਹੜੀ ਇੱਕੀ ਦਿਨ ਬੱਚੇ ਦੀ ਪੂਰੀ ਸਾਂਭ ਸੰਭਾਲ ਆਪਾਂ ਨੂੰ ਕਰਨੀ ਪੈਣੀ ਹੈਗੀ। ਜੇਕਰ ਆਪਾਂ ਇੱਕੀ ਦਿਨ ਬੱਚੇ ਨੂੰ ਵਧੀਆ ਸਾਂਭ ਲਾਂਗੇ ਤਾਂ ਅੱਗੇ ਜਾ ਕੇ ਆਪਾਂ ਨੂੰ ਵਧੀਆ ਜਿਹੜਾ ਪ੍ਰੋਫਿਟ ਮਿਲ ਜੂ ਤੇ ਆਪਣੇ ਬੱਚੇ ਮਰਨਗੇ ਵੀ ਨਹੀਂ। ਸੋ ਦੋਸਤੋ, ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਜਿਹੜੇ ਵੀ ਵਿਸ਼ੇ ਤੇ ਤੁਸੀਂ ਵੀਡੀਓ ਬਣਵਾਉਣੀ ਹੁੰਦੀ ਆ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਉਸੇ ਵਿਸ਼ੇ ਤੇ ਵੀਡੀਓ ਜਿਹੜੀ ਆਪਣੇ ਤੋਂ ਬਣਵਾ ਸਕਦੇ ਹੋ। ਸੋ ਵੀਡੀਓ ਨੂੰ ਇੱਕ ਵਾਰੀ ਫੇਰ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।